ਜੰਡਿਆਲਾ ਗੁਰੂ ਦੀ ਪੁਲਿਸ ਨੂੰ ਵੱਡੀ ਵੱਡੀ ਕਾਮਯਾਬੀ। ਦੋ ਨੌਜਵਾਨ ਜੋ ਕਿ ਨਸ਼ੇੜੀ ਹੈਗੇ ਸੀ, ਨਜਾਇਜ਼ ਹਥਿਆਰ ਲੈ ਕੇ ਘੁੰਮਦੇ ਫਿਰਦੇ ਸੀ, ਪੁਲਿਸ ਨੇ ਇਹਨਾਂ ਨੂੰ ਫੜ ਕੇ ਕਬਜ਼ੇ 'ਚ ਲੈ ਲਿੱਤਾ ਗਿਆ ਹਥਿਆਰਾਂ ਨੂੰ, ਉਹ ਨਾਲ ਦੇ ਨਾਲ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ। ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਪਏ ਪੁਲਿਸ ਦੇ ਵੱਡੇ ਅਧਿਕਾਰੀ। ਆਓ ਜਾਣਦੇ ਹਾਂ ਕੀ ਕਹਿਣਾ ਉਹਨਾਂ ਦਾ, ਕਿਵੇਂ ਇਹਨਾਂ ਦੋ ਨਸ਼ੇੜੀਆਂ ਨੂੰ ਫੜ ਕੇ ਕੀਤਾ ਗਿਆ ਕਾਬੂ। ਆਓ ਜਾਣਦੇ ਹਾਂ।
ਕੀ ਦੱਸਣਾ ਚਾਹੋਗੇ?
ਅੱਜ ਸਾਡੇ ਚੌਂਕੀ ਇੰਚਾਰਜ ਏਐਸਆਈ ਹਰਜਿੰਦਰ ਸਿੰਘ ਗਹਿਰੀ ਮੰਡੀ ਸੂਚਨਾ ਮਿਲੀ ਸੀ, ਇੱਕ ਬੰਨੇ ਜਸ਼ਨਪ੍ਰੀਤ ਸਾਜਨ ਤੇ ਦੂਜੇ ਬੰਨੇ ਜਗਜੀਤ ਹੋਰੀ ਆ, ਕੋਈ ਇਹਨਾਂ ਦਾ ਤਕਰਾਰ ਹੋਇਆ ਸੀ ਤੇ ਜਿਹੜੇ ਜਸ਼ਨਪ੍ਰੀਤ ਆ, ਇਹਨਾਂ ਦੇ ਘਰ ਦੇ ਵਿੱਚ ਇਕੱਠੇ ਹੋ ਕੇ ਚਾਰ ਪੰਜ ਮੁੰਡੇ ਕੋਈ ਲੜਕੇ ਵਾਲਿਆਂ ਦੇ ਘਰ ਹਮਲਾ ਕਰਨ ਦੀ ਤਿਆਰੀ ਸੀਗੇ। ਜਦੋਂ ਖਬਰ ਮਿਲੀ ਤਾਂ ਇਹਨਾਂ ਨੇ ਨਾਕਾਬੰਦੀ ਕੀਤੀ। ਨਾਕਾਬੰਦੀ ਤੇ ਜਸ਼ਨਪ੍ਰੀਤ ਤੇ ਆਕਾਸ਼ਦੀਪ ਜਿਹੜੇ ਮੌਕੇ ਤੇ ਉਹ ਗ੍ਰਿਫਤਾਰ ਕੀਤੇ ਆ ਜੀ। ਉਹਨਾਂ ਦੇ ਕੋਲੋਂ ਇੱਕ ਪਿਸਤੌਲ 30 ਬੋਰ ਨਜਾਇਜ਼ ਬਰਾਮਦ ਹੋਇਆ, ਨਾਲ ਕਾਰਟਰੇਜ ਤੇ ਉਹਦਾ ਮੈਗਜ਼ੀਨ। ਤੇ ਉਹਨਾਂ ਦੀ ਪੁੱਛਗਿੱਛ ਤੇ ਪਤਾ ਲੱਗਾ ਵੀ ਇਹ ਸਾਜਨ ਤੇ ਕਰਨਦੀਪ ਜਿਹੜੇ ਇਹਨਾਂ ਦੇ ਸਾਥੀ ਆ, ਉਹਨਾਂ ਨੇ ਇਹ ਲਿਆ ਸੀਗਾ। ਇਹਦੀ ਬਾਰੇ ਵੈਰੀਫਾਈ ਕਰ ਰਹੇ ਆ, ਇਹ ਪਿਸਟਲ ਜਿਹੜਾ ਨਜਾਇਜ਼ ਹੈ ਕਿੱਥੋਂ ਆਇਆ।
ਇਹਨਾਂ ਦਾ ਪਿਛਲਾ ਰਿਕਾਰਡ ਕੋਈ ਕਿਸ ਤਰ੍ਹਾਂ ਦਾ?
ਪਿਛੋਕੜ ਰਿਕਾਰਡ ਅਸੀਂ ਘੋਖ ਕਰ ਰਹੇ ਆ। ਜੋ ਇੱਕ ਨਜਾਇਜ਼ ਪਿਸਟਲ ਲਈ ਫਿਰਦੇ ਆ, ਕੋਈ ਪਿਛੋਕੜ ਰਿਕਾਰਡ ਤੇ ਇਹਨਾਂ ਦਾ ਮੈਂ ਚੰਗਾ ਨਹੀਂ ਸਮਝਦਾ। ਬਾਕੀ ਇਹ ਵੀ ਸਾਡੇ ਸੀਨੀਅਰ ਅਫਸਰ ਦੀਆਂ ਡਾਇਰੈਕਸ਼ਨ ਤੇ ਸਰਕਾਰ ਵੱਲੋਂ ਵੀ ਜੋ ਹਦਾਇਤਾਂ ਨੇ, ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ, ਚਾਹੇ ਉਹ ਅਸਲਾ ਲਈ ਫਿਰਦੇ ਨੇ, ਚਾਹੇ ਡਰੱਗ ਵੇਚਦੇ ਨੇ, ਬਿਲਕੁਲ ਨਹੀਂ ਬਖਸ਼ੇ ਜਾਣਗੇ ਜੀ। ਸਾਨੂੰ ਤੁਹਾਡੇ ਪਬਲਿਕ ਦੇ ਸਾਥ ਦੀ ਲੋੜ ਆ ਜੀ। ਇਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਏਗਾ, ਜਿਵੇਂ ਪਹਿਲਾਂ ਨਜਿੱਠ ਰਹੇ ਇਸੇ ਤਰ੍ਹਾਂ ਹੀ ਹੁਣ ਸਖਤੀ ਨਾਲ ਨਜਿੱਠਿਆ ਜਾਏਗਾ ਜੀ।
ਨਸ਼ੇ ਦੀ ਆਦੀ?
ਜੀ।
ਇੱਕ ਨਸ਼ੇ ਦੇ ਆਦੀ ਜੀ ਜਾਂ?
ਨਸ਼ਾ ਇਹ ਹੁਣ ਮੈਂ ਫਿਲਹਾਲ ਅਰੈਸਟ ਪਾਈ ਆ, ਇਹਨਾਂ ਦਾ ਰਿਮਾਂਡ ਲਵਾਂਗੇ ਜੀ। ਰਿਮਾਂਡ ਦੇ ਵਿੱਚ ਇਹਨਾਂ ਦਾ ਹਰ ਤਰ੍ਹਾਂ ਦਾ ਟੈਸਟ ਕਰਾਂਗੇ, ਟੈਸਟ ਕਰਵਾਵਾਂਗੇ ਤਾਂ ਔਰ ਚੈੱਕ ਕਰਾਂਗੇ ਵੀ ਕੀ ਹੈਗਾ। ਜੇ ਨਸ਼ੇ ਦੇ ਆਦੀ ਹੋਣਗੇ ਜਾਂ ਨਸ਼ਾ ਵੇਚਦੇ ਹੋਣਗੇ ਤੇ ਉਸ ਐਂਗਲ ਤੋਂ ਇਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕਰਾਂਗੇ ਵੀ ਕਿੱਥੋਂ ਬਣਾਈਆਂ ਵਾ, ਤੇ ਅਗਰ ਇਹਨਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਤਾਂ ਉਹ ਬਕਾਇਦਾ ਉਹ ਸੀਜ਼ ਔਰ ਫਰੀਜ਼ ਹੋਣਗੀਆਂ ਜੀ। Thank you.